ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Express ਆਸਟ੍ਰੇਲੀਆ ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਦਿਲਜੀਤ ਦੋਸਾਂਝ ਨੂੰ ਇੱਕ ਵਾਰ ਫਿਰ ਲੱਗਿਆ ਵੱਡਾ ਝਟਕਾ, YouTube ਤੋਂ ਉੱਡਿਆ ਪੰਜਾਬ 95 ਦਾ ਟੀਜ਼ਰ, ਗਲੋਬਲੀ 7 ਫਰਵਰੀ ਨੂੰ ਬਿਨਾਂ ਕੱਟਸ ਤੋਂ ਹੋਵੇਗੀ ਫਿਲਮ Release. ਹਾਲ ਹੀ ਦੇ ਵਿੱਚ ਦਿਲਜੀਤ ਦੋਸਾਂਝ ਆਪਣੇ ਦਿਲਮਨਾਟੀ ਟੂਰ ਨੂੰ ਲੈ ਕੇ ਚਰਚਾ ਵਿੱਚ ਰਹੇ ਤੇ ਉੱਥੇ ਭਾਰਤ ਦੇ ਵਿੱਚ ਦਿਲਮਨਾਟੀ ਟੂਰ ਨੂੰ ਲੈ ਕੇ ਕਾਫੀ ਕੰਟਰੋਵਰਸੀ ਵੀ ਬਣੀ ਰਹੀ ਤੇ ਇੱਕ ਤੋਂ ਬਾਅਦ ਐਡਵਾਈਜ਼ਰੀ ਵੀ ਜਾਰੀ ਹੋਈ ਦਿਲਜੀਤ ਦੇ ਸ਼ੋਜ਼ ਨੂੰ ਲੈ ਕੇ। ਜਿਸ ਦਿਨ ਦਿਲਜੀਤ ਦਾ ਆਖਰੀ ਸ਼ੋਅ ਸੀ, ਉਸ ਤੋਂ ਕੁਝ ਦਿਨ ਬਾਅਦ ਹੀ ਦਿਲਜੀਤ ਦੀ ਮੱਚ ਅਵੇਟਡ ਫਿਲਮ ਪੰਜਾਬ 95 ਦੀ ਫਰਸਟ ਲੁੱਕ ਦਿਲਜੀਤ ਨੇ ਆਪਣੇ ਸੋਸ਼ਲ ਮੀਡੀਆ ਸਾਈਟਸ ਤੇ ਫੈਨਸ ਨਾਲ ਸਾਂਝਾ ਕੀਤੀ। ਉੱਥੇ ਫਿਲਮ ਨੂੰ ਲੈ ਕੇ ਜਿਹੜੇ ਫੈਨਸ ਕਾਫੀ ਉਤਸ਼ਾਹਿਤ ਸੀ ਤੇ ਬੀਤੀ ਰਾਤ ਦਿਲਜੀਤ ਦੀ ਟੀਮ ਤੇ ਪ੍ਰੋਡਕਸ਼ਨ ਵੱਲੋਂ ਆਪਣੇ ਸੋਸ਼ਲ ਮੀਡੀਆ ਸਾਈਟਸ ਤੇ ਇਸ ਫਿਲਮ ਦਾ ਟੀਜ਼ਰ ਲਾਂਚ ਕਰ ਦਿੱਤਾ ਗਿਆ ਤੇ ਸਪੈਸ਼ਲੀ ਮੈਂਸ਼ਨ ਕਰ ਦਿੱਤਾ ਗਿਆ ਕਿ ਜਿਹੜੀ ਫਿਲਮ ਹੈ ਭਾਰਤ ਦੇ ਵਿੱਚ ਫਿਲਹਾਲ ਰਿਲੀਜ਼ਿੰਗ ਹੱਲੇ ਨਹੀਂ ਹੋਏਗੀ, ਪਰ ਇੰਟਰਨੈਸ਼ਨਲੀ ਗਲੋਬਲੀ ਤੁਹਾਨੂੰ ਦੱਸ ਦਈਏ ਕਿ 7 ਫਰਵਰੀ ਨੂੰ ਥੀਏਟਰਸ ਦੇ ਵਿੱਚ ਬਿਨਾਂ ਕੱਟਸ ਤੋਂ Release ਹੋਵੇਗੀ। ਸਕਰੀਨ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸੋਸ਼ਲ ਮੀਡੀਆ ਸਾਈਟਸ ਦੇ ਉੱਤੇ ਸਪੈਸ਼ਲ ਨੋਟ ਸਾਂਝਾ ਕੀਤਾ ਗਿਆ ਇਸ ਟੀਜ਼ਰ ਨੂੰ ਜਦੋਂ ਲਾਂਚ ਕੀਤਾ ਗਿਆ। ਉੱਥੇ ਇਸ ਦੇ ਵਿੱਚ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਜੇਕਰ ਤੁਸੀਂ ਹੁਣ YouTube ਤੇ ਜਾ ਕੇ ਇਸ ਟੀਜ਼ਰ ਨੂੰ ਸਰਚ ਕਰੋਗੇ ਪੰਜਾਬ 95 ਲਿਖ ਕੇ, ਤੇ ਇਸ ਦੀ ਅਫੀਸ਼ੀਅਲ ਸਾਈਟ ਤੇ ਪ੍ਰੋਡਕਸ਼ਨ ਵੱਲੋਂ ਤੇ YouTube ਵੱਲੋਂ ਇਸ ਟੀਜ਼ਰ ਨੂੰ ਹਟਾ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ 95 ਦਾ ਜਿਹੜਾ ਟੀਜ਼ਰ ਹੈ ਉਸ ਨੂੰ ਹਟਾ ਦਿੱਤਾ ਗਿਆ ਹੈ ਭਾਰਤ ਦੇ ਵਿੱਚੋਂ, ਜੇਕਰ ਤੁਸੀਂ YouTube ਤੇ ਜਾ ਕੇ ਸਰਚ ਕਰਦੇ ਹੋ, ਕਿਉਂਕਿ ਭਾਰਤ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਕੰਟਰੋਵਰਸੀ ਬਣੀ ਹੋਈ, 1 ਸਾਲ ਦਾ ਸਮਾਂ ਹੋ ਗਿਆ, ਪਰ ਫਿਲਹਾਲ ਹਜੇ ਵੀ ਇਸ ਤੇ ਕੋਈ ਜਾਣਕਾਰੀ ਨਹੀਂ ਹੈ ਕਿ ਫਿਲਮ ਕਦੋਂ Release ਹੋਵੇਗੀ, ਕਿਉਂਕਿ ਸੈਂਸਰ ਬੋਰਡ ਨੇ ਕਈ ਸੀਨਸ ਦੇ ਉੱਤੇ ਆਪੱਤੀ ਜਤਾਈ ਸੀ, ਜਿਸ ਤੋਂ ਬਾਅਦ 120 ਕੱਟ ਸੈਂਸਰ ਬੋਰਡ ਵੱਲੋਂ ਇਸ ਫਿਲਮ ਉੱਤੇ ਲਗਾਏ ਜਾਣਗੇ। ਤੇ ਇਸ ਦੇ ਵਿੱਚ ਇੱਕ ਨਵੀਂ ਅਪਡੇਟ ਨਿਕਲ ਕੇ ਸਾਹਮਣੇ ਹੈ, ਜਿਸ ਤੇ ਜੇਕਰ ਤੁਸੀਂ YouTube ਤੇ ਜਾ ਕੇ ਸਰਚ ਕਰੋਗੇ ਪੰਜਾਬ 95 ਦਾ ਟੀਜ਼ਰ, ਇਸ ਦੀ ਅਫੀਸ਼ੀਅਲ ਪ੍ਰੋਡਕਸ਼ਨ ਸਾਈਟ ਤੋਂ YouTube ਵੱਲੋਂ ਹਟਾ ਦਿੱਤਾ ਗਿਆ ਇਸ ਟੀਜ਼ਰ ਨੂੰ। ਉੱਥੇ ਤੁਹਾਨੂੰ ਦੱਸ ਦਈਏ ਕਿ ਫਿਲਮ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ, ਜਿਨ੍ਹਾਂ ਨੇ ਪੰਜਾਬ ਪੁਲਿਸ ਵੱਲੋਂ 25,000 ਗੈਰ ਕਾਨੂੰਨੀ ਕਤਲਾਂ, ਗੁੰਮਸ਼ੁਦਗੀ ਅਤੇ ਗੁਪਤ ਸੰਸਕਾਰ ਦਾ ਪਰਦਾਫਾਸ਼ ਕੀਤਾ ਸੀ। ਫਿਲਮ ਕਥਿਤ ਤੌਰ ਤੇ ਉਸ ਪੁਲਿਸ ਫੋਰਸ ਦੁਆਰਾ ਉਸਦੇ ਅਗਵਾ, ਤਸ਼ੱਦਦ ਅਤੇ ਕਤਲ ਤੋਂ ਪਹਿਲਾਂ ਇਨਸਾਫ ਲਈ ਉਸਦੀ ਲੜਾਈ ਨੂੰ ਦਰਸਾਏਗੀ। ਪਰ ਫਿਲਹਾਲ ਨਿਰਮਾਤਾ ਵੱਲੋਂ ਤੇ ਪ੍ਰੋਡਕਸ਼ਨ ਟੀਮ ਵੱਲੋਂ ਕਿਸੇ ਵੀ ਜਾਣਕਾਰੀ ਫਿਲਹਾਲ ਸਾਂਝਾ ਨਹੀਂ ਕੀਤੀ ਗਈ ਸਾਈਟ ਤੇ ਕਿ ਭਾਰਤ ਦੇ ਵਿੱਚ ਕਦੋਂ Release ਹੋਏਗੀ। ਪਰ ਬੀਤੀ ਰਾਤ ਜਦੋਂ ਪ੍ਰੋਡਕਸ਼ਨ ਟੀਮ ਵੱਲੋਂ ਇਸ ਨੂੰ ਰਿਲੀਜ਼ਿੰਗ ਡੇਟ ਇਸ ਦੀ ਅਨਾਉਂਸ ਕੀਤੀ ਗਈ ਇੰਟਰਨੈਸ਼ਨਲ, ਤੁਹਾਨੂੰ ਦੱਸ ਦਈਏ ਕਿ ਬਾਹਰਲੇ ਮੁਲਕਾਂ ਦੇ ਵਿੱਚ 7 ਫਰਵਰੀ ਨੂੰ ਬਿਨਾਂ ਕੱਟਸ ਤੋਂ Release ਹੋਏਗੀ। ਪਰ ਇਸ ਦੇ ਵਿੱਚ ਹੁਣ ਨਵੀਂ ਅਪਡੇਟ ਆਈ ਹੈ ਕਿ ਜੇਕਰ ਤੁਸੀਂ YouTube ਤੇ ਜਾ ਕੇ ਸਰਚ ਕਰਦੇ ਹੋ ਇਸ ਦੇ ਟੀਜ਼ਰ ਨੂੰ, ਤੇ YouTube ਵੱਲੋਂ ਭਾਰਤ ਦੇ ਵਿੱਚ ਇਸ ਟੀਜ਼ਰ ਨੂੰ ਹਟਾ ਦਿੱਤਾ ਗਿਆ ਹੈ। ਉੱਥੇ ਬਾਕੀ ਸਾਈਟਸ ਤੇ ਜੇਕਰ ਜਾ ਕੇ ਤੁਸੀਂ ਦੇਖਦੇ ਹੋ ਤੇ ਹਜੇ ਵੀ ਟੀਜ਼ਰ ਬਰਕਰਾਰ ਹੈ। 31 ਜਨਵਰੀ ਤੋਂ ਲੈ ਕੇ 13 ਫਰਵਰੀ ਤੱਕ ਸੰਸਦ ਦਾ ਬਜਟ ਸੈਸ਼ਨ ਹੋਵੇਗਾ ਸ਼ੁਰੂ। ਨਿਰਮਲਾ ਸੀਤਾਰਮਨ 1 ਫਰਵਰੀ ਨੂੰ ਕਰਨਗੇ ਕੇਂਦਰ ਦਾ ਬਜਟ ਪੇਸ਼।
ਸੰਸਦ ਦੇ ਬਜਟ ਸੈਸ਼ਨ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ 31 ਜਨਵਰੀ ਤੋਂ ਲੈ ਕੇ 13 ਫਰਵਰੀ ਤੱਕ ਇਹ ਸੈਸ਼ਨ ਚੱਲੇਗਾ, ਜਿਸ ਦੇ ਪਹਿਲੇ ਪੜਾਅ ਦੇ ਵਿੱਚ ਵਿਚਾਰ ਕੀਤਾ ਜਾਵੇਗਾ ਤੇ ਦੋਵੇਂ ਸਦਨਾਂ ਦੀ ਮੀਟਿੰਗ ਤੋਂ ਸੈਸ਼ਨ ਸ਼ੁਰੂ ਹੋਵੇਗਾ। ਇੱਕ ਹੋਰ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ ਕਿ 1 ਫਰਵਰੀ ਨੂੰ ਇਸ ਸੈਸ਼ਨ ਦੇ ਵਿੱਚ 2025 ਦਾ ਕੇਂਦਰ ਬਜਟ ਪੇਸ਼ ਕੀਤਾ ਜਾਵੇਗਾ, ਜੋ ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਹਰ ਸਾਲ ਪੇਸ਼ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸੰਸਦ ਦੇ ਬਜਟ ਸੈਸ਼ਨ ਦਾ ਪਹਿਲਾ ਪੜਾਅ 31 ਜਨਵਰੀ ਤੋਂ 13 ਫਰਵਰੀ ਦੇ ਵਿਚਕਾਰ ਹੋਣ ਦੀ ਸੰਭਾਵਨਾ ਹੈ। ਇਸ ਦੌਰਾਨ ਵਿੱਤ ਮੰਤਰੀ ਨਿਰਮਲਾ ਸੀਤਾਰਮਨ 1 ਫਰਵਰੀ ਨੂੰ ਆਮ ਬਜਟ ਪੇਸ਼ ਕਰਨਗੇ। ਰਵਾਇਤ ਮੁਤਾਬਿਕ ਸੈਸ਼ਨ ਸ਼ਾਇਦ 31 ਜਨਵਰੀ ਨੂੰ ਸੰਸਦ ਦੇ ਦੋਵਾਂ ਸਦਨਾਂ ਦੀ ਸਾਂਝੀ ਮੀਟਿੰਗ ਨਾਲ ਸ਼ੁਰੂ ਹੋਵੇਗਾ, ਜਿਸ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਸੰਬੋਧਨ ਕਰਨਗੇ। ਇਸ ਤੋਂ ਬਾਅਦ ਆਰਥਿਕ ਸਰਵੇਖਣ ਪੇਸ਼ ਕੀਤਾ ਜਾਵੇਗਾ। 1 ਫਰਵਰੀ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਲਗਾਤਾਰ 8ਵਾਂ ਬਜਟ ਪੇਸ਼ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵਿੱਤ ਮੰਤਰੀ ਵੀ ਨਿਰਮਲਾ ਸੀਤਾਰਮਨ ਰਹਿ ਚੁੱਕੇ ਨੇ ਬੀਜੇਪੀ ਸਰਕਾਰ ਕੇਂਦਰ ਦੇ ਵਿੱਚ, ਤੇ ਹਰ ਵਾਰ ਦੀ ਤਰ੍ਹਾਂ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕੀਤਾ ਜਾਂਦਾ ਤੇ ਇਸ ਵਾਰ ਨਿਰਮਲਾ ਸੀਤਾਰਮਨ ਵੱਲੋਂ 2025 ਦਾ ਜਿਹੜਾ ਬਜਟ ਪੇਸ਼ ਕੀਤਾ ਜਾਵੇਗਾ, ਉਹ 8ਵਾਂ ਬਜਟ ਹੋਵੇਗਾ। ਸੈਸ਼ਨ ਦਾ ਦੂਜਾ ਹਿੱਸਾ ਮਾਰਚ ਦੇ ਦੂਜੇ ਹਫ਼ਤੇ ਤੇ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿਚਕਾਰ ਹੋਵੇਗਾ। ਇਸ ਦੀ ਸੰਭਾਵਿਤ ਮਿਆਦ 10 ਮਾਰਚ ਤੋਂ 4 ਅਪ੍ਰੈਲ ਤੱਕ ਹੋ ਸਕਦੀ ਹੈ। ਸੈਸ਼ਨ ਦਾ ਪਹਿਲਾ ਪੜਾਅ ਦੋਵਾਂ ਸਦਨਾਂ ਵਿੱਚ ਰਾਸ਼ਟਰਪਤੀ ਦੇ ਭਾਸ਼ਣ ਤੇ ਧੰਨਵਾਦ ਪ੍ਰਸਤਾਵ ਤੇ ਬਹਿਸ ਨਾਲ ਸ਼ੁਰੂ ਹੁੰਦਾ ਹੈ, ਪ੍ਰਧਾਨ ਮੰਤਰੀ ਦੇ ਜਵਾਬ ਨਾਲ ਸਮਾਪਤ ਹੁੰਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਵਿੱਤ ਮੰਤਰੀ ਵਜੋਂ ਨਿਰਮਲਾ ਸੀਤਾਰਮਨ ਦਾ ਇਹ ਲਗਾਤਾਰ 8ਵਾਂ ਬਜਟ ਹੋਵੇਗਾ। ਸੀਤਾਰਮਨ ਨੇ ਹੁਣ ਤੱਕ 7 ਪੂਰੇ ਬਜਟ ਅਤੇ ਇੱਕ ਅੰਤਰਿਮ ਬਜਟ ਪੇਸ਼ ਕੀਤਾ ਹੈ। 2014 ਚ ਸੱਤਾ 'ਚ ਆਉਣ ਤੋਂ ਬਾਅਦ ਨਰਿੰਦਰ ਮੋਦੀ ਸਰਕਾਰ ਦਾ 14ਵਾਂ ਬਜਟ ਹੋਵੇਗਾ। ਸੰਸਦ ਦਾ ਬਜਟ ਸੈਸ਼ਨ 31 ਜਨਵਰੀ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਸੰਬੋਧਨ ਨਾਲ ਸ਼ੁਰੂ ਹੋਵੇਗਾ। ਰਾਸ਼ਟਰਪਤੀ ਸੰਸਦ ਦੇ ਦੋਵੇਂ ਸਦਨ, ਲੋਕ ਸਭਾ ਤੇ ਰਾਜ ਸਭਾ ਦੇ ਸਦਨਾਂ ਨੂੰ ਸਾਂਝੀ ਬੈਠਕ ਦੇ ਨਾਲ ਸੰਬੋਧਨ ਕਰਨਗੇ। ਇਸ ਤੋਂ ਬਾਅਦ ਆਰਥਿਕ ਸਰਵੇਖਣ ਪੇਸ਼ ਕੀਤਾ ਗਿਆ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ 31 ਜਨਵਰੀ ਤੋਂ ਲੈ ਕੇ 13 ਫਰਵਰੀ ਤੱਕ ਸੰਸਦ ਦੇ ਬਜਟ ਸੈਸ਼ਨ ਦੀਆਂ ਤਰੀਕਾਂ ਐਲਾਨ ਕਰ ਦਿੱਤੀਆਂ ਗਈਆਂ ਨੇ ਤੇ 1 ਫਰਵਰੀ ਨੂੰ ਜਿਹੜਾ ਕੇਂਦਰ ਦਾ 2025 ਦਾ 8ਵਾਂ ਬਜਟ ਹੈ, ਉਹ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤਾ ਜਾਵੇਗਾ। ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਨੇ ਕੀਤਾ ਵੱਡਾ ਬਦਲਾਅ। ਵੀਆਈਪੀਸ ਨੂੰ ਹੁਣ ਨਹੀਂ ਮਿਲੇਗਾ ਕੋਈ ਵੀ ਸਪੈਸ਼ਲ ਟ੍ਰੀਟਮੈਂਟ, ਆਮ ਸੰਗਤ ਵਾਂਗੂ ਹੀ ਬੈਠਣਾ ਪਵੇਗਾ ਸਤਸੰਗ 'ਚ। ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਤੋਂ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਹੈ, ਜਿੱਥੇ ਵੱਡਾ ਬਦਲਾਵ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਡੇਰਾ ਬਿਆਸ ਵੱਲੋਂ ਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ਾਂ ਜਾਰੀ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਸੂਤਰਾਂ ਤੋਂ ਹਵਾਲੇ ਖਬਰ ਨਿਕਲ ਕੇ ਸਾਹਮਣੇ ਹੈ, ਜਿੱਥੇ ਵੀਆਈਪੀ ਕਲਚਰ ਨੂੰ ਖਤਮ ਕਰ ਦਿੱਤਾ ਗਿਆ ਹੈ ਤੇ ਵੀਆਈਪੀਆਂ ਨੂੰ ਸਪੈਸ਼ਲ ਜਿਹੜੀ ਟ੍ਰੀਟਮੈਂਟ ਮਿਲਦੀ ਹੈ, ਉਹ ਹੁਣ ਤੋਂ ਡੇਰਾ ਬਿਆਸ ਦੇ ਵਿੱਚ ਨਹੀਂ ਮਿਲਿਆ ਕਰੇਗੀ। ਜਦੋਂ ਸਤਸੰਗ ਹੋਇਆ ਕਰੇਗਾ ਤੇ ਵੀਆਈਪੀ ਜਿਹੜੇ ਲੋਕ ਨੇ, ਉਹ ਆਮ ਸ਼ਰਧਾਲੂਆਂ ਵਾਂਗ ਹੀ ਸਤਸੰਗ ਦੇ ਵਿੱਚ ਬੈਠਿਆ ਕਰਨਗੇ। ਇੱਕ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਵੱਡਾ ਫੈਸਲਾ ਲੈਂਦਿਆਂ ਵੀਆਈਪੀ ਕਲਚਰ ਖਤਮ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਡੇਰੇ ਵੱਲੋਂ ਬਾਕਾਇਦਾ ਹੁਕਮ ਵੀ ਜਾਰੀ ਕਰ ਦਿੱਤੇ ਗਏ ਹਨ, ਜਿਸ ਵਿੱਚ ਸਾਫ਼ ਕੀਤਾ ਗਿਆ ਹੈ ਕਿ ਹੁਣ ਡੇਰੇ ਵਿੱਚ ਨਤਮਸਤਕ ਹੋਣ ਲਈ ਆਉਣ ਵਾਲੇ ਵੀਆਈਪੀਸ ਨੂੰ ਸਪੈਸ਼ਲ ਜਿਹੜੀ ਟ੍ਰੀਟਮੈਂਟ ਮਿਲਦੀ ਹੈ, ਉਹ ਨਹੀਂ ਮਿਲਿਆ ਕਰੇਗੀ। ਉਹ ਆਮ ਸੰਗਤ ਦੇ ਵਾਂਗ ਹੀ ਸਤਸੰਗ ਦੇ ਵਿੱਚ ਬੈਠਿਆ ਕਰਨਗੇ। ਤੁਹਾਨੂੰ ਦੱਸ ਦਈਏ ਕਿ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਵਿੱਚ ਵੱਡੀ ਗਿਣਤੀ ਵਿੱਚ ਸਿਆਸੀ ਸ਼ਖਸੀਅਤਾਂ, ਅਦਾਕਾਰ, ਸਿੰਗਰ ਅਤੇ ਹੋਰ ਵੀਆਈਪੀਜ਼ ਆਉਂਦੇ ਰਹਿੰਦੇ ਨੇ। ਪਹਿਲਾਂ ਇਹਨਾਂ ਨੂੰ ਵੀਆਈਪੀਜ਼ ਨੂੰ ਸਪੈਸ਼ਲ ਪਾਸ ਦਿੱਤੇ ਜਾਂਦੇ ਹਨ। ਡੇਰੇ ਵਿੱਚ ਸਤਸੰਗ ਦੌਰਾਨ ਇਹ ਵੀਆਈਪੀਜ਼ ਅਗਲੀਆਂ ਲਾਈਨਾਂ ਵਿੱਚ, ਪਰ ਹੁਣ ਜਾਰੀ ਤਾਜ਼ਾ ਹੁਕਮਾਂ ਦੇ ਦੌਰਾਨ ਜਿਹੜਾ ਸਿਸਟਮ ਹੈ ਪੂਰੀ ਤਰ੍ਹਾਂ ਬਦਲ ਜਾਵੇਗਾ। ਆਉਣ ਵਾਲੇ ਟਾਈਮ ਦੇ ਵਿੱਚ ਅਗਰ ਵੀਆਈਪੀਜ਼ ਨਤਮਸਤਕ ਹੁੰਦੇ ਨੇ ਡੇਰਾ ਬਿਆਸ ਦੇ ਵਿੱਚ, ਤੇ ਉਹ ਆਮ ਸੰਗਤ ਦੇ ਵਾਂਗ ਹੀ ਸਤਸੰਗ ਦੇ ਵਿੱਚ ਬੈਠਿਆ ਕਰਨਗੇ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਾਫੀ ਵੱਡੇ ਬਦਲਾਵ ਡੇਰਾ ਬਿਆਸ ਵੱਲੋਂ ਕੀਤੇ ਗਏ ਨੇ। ਇਸ ਸਮੇਂ ਜਿਹੜੀ ਗੱਦੀ ਹੈ ਡੇਰਾ ਬਿਆਸ ਦੀ, ਉਹ ਬਾਬਾ ਗੁਰਿੰਦਰ ਸਿੰਘ ਜੀ ਹੁਣਾਂ ਕੋਲ ਹੈ ਤੇ ਪਿਛਲੇ ਹੀ ਦਿਨਾਂ ਦੇ ਵਿੱਚ ਵੱਡਾ ਬਦਲਾਵ ਹੋਇਆ ਸੀ। ਉਹਨਾਂ ਨੇ ਆਪਣੇ ਉੱਤਰਾਧਿਕਾਰੀ ਜਿਹੜੇ ਸੀ ਉਹ ਜਸਦੀਪ ਸਿੰਘ ਗਿੱਲ ਹੁਣਾਂ ਨੂੰ ਬਣਾਇਆ। ਉੱਥੇ ਇੱਕ ਹੋਰ ਵੱਡਾ ਬਦਲਾਵ ਇਹ ਦੇਖਣ ਨੂੰ ਮਿਲ ਰਿਹਾ ਡੇਰਾ ਬਿਆਸ ਤੋਂ, ਜਿੱਥੇ ਵੀਆਈਪੀ ਕਲਚਰ ਨੂੰ ਖਤਮ ਕਰ ਦਿੱਤਾ ਗਿਆ ਹੈ ਤੇ ਆਮ ਜਨਤਾ ਦੇ ਵਾਂਗ ਹੀ ਵੀਆਈਪੀਜ਼ ਨੂੰ ਹੁਣ ਟ੍ਰੀਟਮੈਂਟ ਮਿਲਿਆ ਕਰੇਗੀ। ਕੋਈ ਸਪੈਸ਼ਲ ਟ੍ਰੀਟਮੈਂਟ ਦੀ ਉਮੀਦ ਵੀਆਈਪੀਜ਼ ਹੁਣ ਡੇਰਾ ਬਿਆਸ ਦੇ ਅੰਦਰ ਨਹੀਂ ਕਰ ਸਕਦੇ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਦਿੱਲੀ ਕੂਚ 2 ਦਾ ਕੀਤਾ ਐਲਾਨ, ਮੋਦੀ ਸਰਕਾਰ ਨੂੰ ਘੇਰਿਆ, ਕਿਹਾ ਸਾਡੇ ਨਾਲ ਦੁਸ਼ਮਣਾਂ ਵਾਲਾ ਵਿਵਹਾਰ ਕਿਉਂ? ਕਿਸਾਨ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਅੱਜ ਇੱਕ ਵੀਡੀਓ ਜਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਐਸਕੇਐਮ ਤੇ ਹੋਰ ਕਿਸਾਨ ਜਥੇਬੰਦੀਆਂ ਜਿਹੜੀ ਅੱਜ ਪਾਤੜਾਂ ਵਿਖੇ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਬਾਰੇ ਦੱਸਿਆ। ਉਹਨਾਂ ਨੇ ਦੱਸਿਆ ਕਿ 101 ਕਿਸਾਨਾਂ ਵੱਲੋਂ ਦਿੱਲੀ ਕੂਚ ਜਿਹੜੀ ਕਿ ਕੀਤੀ ਜਾਵੇਗੀ, ਉਸ ਨੂੰ ਲੈ ਕੇ ਅੱਜ ਮੀਟਿੰਗ ਦੇ ਵਿੱਚ ਵੱਡੇ ਏਜੰਡੇ ਤਿਆਰ ਕੀਤੇ ਜਾ ਸਕਦੇ ਨੇ। ਅੱਗੇ ਅੱਗੇ ਦੀਆਂ ਰਣਨੀਤੀਆਂ ਨੂੰ ਲੈ ਕੇ ਉਹਨਾਂ ਨੇ ਗੱਲ ਕੀਤੀ। ਉੱਥੇ ਉਹਨਾਂ ਨੇ ਕਿਹਾ ਮੀਟਿੰਗ ਖਤਮ ਹੋਣ ਤੋਂ ਬਾਅਦ ਕਾਫੀ ਵੱਡੇ ਐਲਾਨ ਵੀ ਕਿਸਾਨਾਂ ਵੱਲੋਂ ਕੀਤੇ ਜਾ ਸਕਦੇ ਨੇ। ਉੱਥੇ ਉਹਨਾਂ ਨੇ ਸਰਕਾਰ ਨੂੰ ਵੀ ਘੇਰਿਆ। ਉਹਨਾਂ ਨੇ ਮੋਦੀ ਸਰਕਾਰ ਨੂੰ ਕਿਹਾ ਹੈ ਕਿ ਕਿਸਾਨ ਮਜ਼ਦੂਰ ਭਾਰਤ ਦੇ ਹੀ ਨੇ ਤੇ ਉਹਨਾਂ ਦੇ ਨਾਲ ਦੁਸ਼ਮਣ ਦੇਸ਼ ਵਰਗਾ ਵਰਤਾਵ ਨਾ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਸ਼ਾਂਤਮਈ ਢੰਗ ਦੇ ਨਾਲ ਸਾਨੂੰ ਪ੍ਰਦਰਸ਼ਨ ਕਰਨ ਦਾ ਅਧਿਕਾਰ ਹੈ ਤੇ ਅਸੀਂ ਕਰਾਂਗੇ। ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣੀ ਜੋ ਖਨੌਰੀ ਬਾਰਡਰ ਤੇ ਲਗਾਤਾਰ ਮਰਨ ਵਰਤ ਉੱਤੇ ਬੈਠੇ ਹੋਏ ਨੇ, ਉਹਨਾਂ ਦੇ ਮਰਨ ਵਰਤ ਨੂੰ ਅੱਜ 54 ਦਿਨ ਹੋ ਗਏ ਨੇ। ਬੀਤੀ ਦੇਰ ਰਾਤ ਉਹਨਾਂ ਦੀ ਜਿਹੜੀ ਹਾਲਤ ਹੈ ਕਾਫੀ ਨਾਜ਼ੁਕ ਵੀ ਹੋ ਗਈ ਸੀ। ਜਿਹੜੀਆਂ ਉਹਨਾਂ ਨੂੰ ਉਲਟੀਆਂ ਆਈਆਂ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਲਤ ਹੈ ਕਾਫੀ ਨਾਜ਼ੁਕ ਬਣੀ ਹੋਈ ਹੈ। ਉੱਥੇ ਡਾਕਟਰੀ ਸਹੂਲਤਾਂ ਉਹਨਾਂ ਨੂੰ ਸਮੇਂ-ਸਮੇਂ ਦਿੱਤੀਆਂ ਜਾ ਰਹੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਬੀਤੇ ਦਿਨ ਜਥੇਬੰਦੀਆਂ ਵੱਲੋਂ ਐਲਾਨ ਵੀ ਕੀਤਾ ਗਿਆ ਸੀ ਦਿੱਲੀ ਕੂਚ ਨੂੰ ਲੈ ਕੇ। 21 ਜਨਵਰੀ ਨੂੰ ਦਿੱਲੀ ਕੂਚ ਕੀਤਾ ਜਾਵੇਗਾ, ਜਿਸ ਦੇ ਵਿੱਚ 101 ਕਿਸਾਨ ਜਿਹੜੇ ਨੇ ਉਹ ਟਰੈਕਟਰ ਮਾਰਚ ਨੂੰ ਲੈ ਕੇ ਰਣਨੀਤੀਆਂ ਬਣਾ ਰਹੇ ਨੇ। ਉੱਥੇ ਤੁਹਾਨੂੰ ਸੁਣਾ ਦਿੰਦੇ ਹਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੁਣਾਂ ਨੇ ਹੋਰ ਕੀ ਕੁਝ ਕਿਹਾ।
मैं सरवन सिंह पंधेर इस समय पातड़ा में खड़ा हूं।
यहाँ आज एकता दिल्ली आंदोलन 2 को मजबूत करने के लिए सभी संगठनों की मीटिंग होगी। हमें आशा है आज जॉइंट मीटिंग के बाद बड़े ऐलान होंगे। डल्लेवाल जी का अमर अनशन 54वें दिन में जा चुका है। जैसा हम सुन रहे हैं, इसराइल हमास के बीच सीज फायर होने जा रहा है। मुझे लगता है जो भी मानव अधिकारों को प्यार करते हैं उनके लिए सुखद खबर है। और जो हमने 21 जनवरी को दिल्ली कूच 101 किसानों को करने का निर्णय लिया है, मोदी सरकार से भी पूरे देश के किसान मजदूर सुखद न्यूज सुनना चाहते हैं। वो भी कहें रास्ते खुल रहे हैं, आइए, आप हमारे देश के नागरिक हैं और देश की राजधानी आपके लिए पीसफुली लोकतांत्रिक तरीके से आंदोलन करने का आपको भी हक है। हम चाहते हैं मोदी सरकार हमारे साथ दुश्मन देश के नागरिक जैसा ट्रीटमेंट ना करे और वो हमें मान ले भी हम इस देश के किसान मजदूर हैं और बड़ा दिल करें, अपनी जिम्मेवारी को समझे, हाथ बढ़ाएं और किसान मजदूर की समस्याओं का हल करें। ऐसी हम आशा रखते हैं। ये आंदोलन मांगे मानने तक जारी रहेगा। धन्यवाद।
ਮੌਸਮ ਵਿਭਾਗ ਨੇ ਪੰਜਾਬ 'ਚ 11 ਜ਼ਿਲ੍ਹਿਆਂ 'ਚ ਕੀਤਾ ਸੀਤ ਲਹਿਰ ਨੂੰ ਲੈ ਕੇ ਔਰੰਜ ਅਲਰਟ, ਆਉਣ ਵਾਲੇ ਦਿਨਾਂ 'ਚ ਠਰਨਗੇ ਪੰਜਾਬ ਦੇ ਲੋਕ। ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਅਲਰਟ ਜਾਰੀ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ 11 ਜ਼ਿਲ੍ਹਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਸੰਘਣੀ ਧੁੰਦ ਤੇ ਸੀਤ ਲਹਿਰ ਨੂੰ ਲੈ ਕੇ ਔਰੰਜ ਅਲਰਟ ਜਾਰੀ ਕਰ ਦਿੱਤਾ। ਉੱਥੇ ਹੀ ਅੱਜ ਰਾਤ ਤੋਂ ਇੱਕ ਪੱਛਮੀ ਗੜਬੜੀ ਜਿਹੜੀ ਹੈ ਸਰਗਰਮ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮੌਸਮ ਦੇ ਵਿੱਚ ਭਾਰੀ ਬਦਲਾਵ ਦੇਖਣ ਨੂੰ ਮਿਲੇਗਾ ਤੇ ਕੜਾਕੇ ਦੀ ਠੰਡ ਮਹਿਸੂਸ ਕਰਨ ਨੂੰ ਮਿਲੇਗੀ। ਪੰਜਾਬ ਵਿੱਚ ਅੱਜ ਧੁੰਦ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ। ਧੁੰਦ ਦੇ ਨਾਲ ਕਈ ਇਲਾਕਿਆਂ 'ਚ ਜਿਹੜੀ ਸੀਤ ਲਹਿਰ ਦੀ ਚੇਤਾਵਨੀ ਵੀ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ 48 ਘੰਟਿਆਂ ਦੇ ਖੁਸ਼ਕ ਮੌਸਮ ਤੋਂ ਬਾਅਦ ਜਿਹੜਾ ਕਿ ਕੱਲ ਪੰਜਾਬ ਦੇ ਵਿੱਚ ਧੁੱਪ ਨਿਕਲੀ ਸੀ, ਜਿਸ ਤੋਂ ਬਾਅਦ ਤਾਪਮਾਨ 'ਚ 1 ਡਿਗਰੀ ਦੇ ਵਾਧੇ ਕਾਰਨ ਲੋਕਾਂ ਨੂੰ ਸੀਤ ਲਹਿਰ ਤੋਂ ਥੋੜੀ ਰਾਹਤ ਮਿਲੀ ਹੈ, ਪਰ ਸੂਬੇ ਦਾ ਤਾਪਮਾਨ ਅਜੇ ਵੀ 20 ਡਿਗਰੀ ਤੋਂ ਹੇਠਾਂ ਬਣਿਆ ਹੋਇਆ ਹੈ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ 48 ਘੰਟਿਆਂ 'ਚ ਪੰਜਾਬ ਦੇ ਤਾਪਮਾਨ 'ਚ ਜ਼ਿਆਦਾ ਬਦਲਾਵ ਨਹੀਂ ਹੋਵੇਗਾ, ਪਰ ਇਸ ਤੋਂ ਬਾਅਦ ਪੰਜਾਬ ਦੇ ਤਾਪਮਾਨ 'ਚ 2 ਤੋਂ 3 ਡਿਗਰੀ ਦਾ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ 10 ਜ਼ਿਲ੍ਹਿਆਂ 'ਚ ਧੁੰਦ ਨੂੰ ਲੈ ਕੇ ਔਰੰਜ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ ਤੇ ਮਲੇਰਕੋਟਲਾ ਵਿੱਚ ਧੁੰਦ ਨੂੰ ਲੈ ਕੇ ਔਰੰਜ ਅਲਰਟ ਜਾਰੀ ਕੀਤਾ ਹੋਇਆ ਹੈ।
ਇਸ ਪੱਛਮੀ ਗੜਬੜੀ ਦੇ ਸਰਗਰਮ ਹੋਣ ਦੇ ਨਾਲ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਭਾਰੀ ਬਰਫ਼ਬਾਰੀ ਦੇਖਣ ਨੂੰ ਮਿਲੇਗੀ। ਉਸ ਦੇ ਨਾਲ ਹੀ 21 ਅਤੇ 22 ਜਨਵਰੀ ਨੂੰ ਪੰਜਾਬ ਦੇ ਕੁਝ ਇਲਾਕਿਆਂ 'ਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਆ। ਹੁਣ ਤੱਕ ਪੰਜਾਬ ਵਿੱਚ 1 ਜਨਵਰੀ ਤੋਂ ਬਾਅਦ ਆਮ ਬਾਰਿਸ਼ ਹੋਈ ਹੈ ਤੇ ਮੌਸਮ ਵਿਭਾਗ ਅਨੁਸਾਰ 1 ਜਨਵਰੀ ਤੋਂ ਹੁਣ ਤੱਕ ਔਸਤਨ 9.2 ਮਿਲੀਮੀਟਰ ਬਾਰਿਸ਼ ਹੋਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ 11 ਜ਼ਿਲ੍ਹਿਆਂ 'ਚ ਸੀਤ ਲਹਿਰ ਤੇ ਸੰਘਣੀ ਧੁੰਦ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ ਤੇ 21 ਅਤੇ 22 ਜਨਵਰੀ ਨੂੰ ਮੌਸਮ ਵਿਭਾਗ ਨੇ ਮੀਂਹ ਦੀ ਚੇਤਾਵਨੀ ਇੱਕ ਵਾਰ ਫਿਰ ਤੋਂ ਜਾਰੀ ਕਰ ਦਿੱਤੀ ਹੈ। ਦੇਸ਼ ਤੇ ਦੁਨੀਆ ਦੀਆਂ ਹੋਰ ਛੋਟੀਆਂ ਵੱਡੀਆਂ ਖਬਰਾਂ ਦੇਖਣ ਲਈ ਬਣੇ ਰਹੋ ਸਾਡੇ ਨਾਲ। ਧੰਨਵਾਦ।